ਆਹ ਐਕਸੀਡੈਂਟ ਹੋਇਆ ਜੀ moga ferozepur road ਤੇ ਹੁਣੇ। ਆਹ ਨੰਬਰ ਆ ਗੱਡੀ ਦਾ ਤੇ ਆਹ ਹਾਲਾਤ ਵੇਖ ਲਓ ਬਾਈ, ਬਹੁਤ ਭੈੜਾ ਐਕਸੀਡੈਂਟ ਹੋਇਆ। ਤੁਹਾਨੂੰ ਦਿਖਾਉਨੇ ਆ ਤੇ ਨੰਬਰ ਬਾਈ ਸ਼ੇਅਰ ਕਰ ਦਿਓ ਗੱਡੀ ਗਰੁੱਪਾਂ 'ਚ ਨਾਲ ਦੀ ਨਾਲ, ਤਾਂ ਜੋ ਉਹਨਾਂ ਦਾ ਪਤਾ। ਬਾਈ ਜੀ, moga ferozepur road ਤੇ ਐਕਸੀਡੈਂਟ ਹੋਇਆ ਜੀ। ਆਹ ਗੱਡੀ ਦਾ ਹਾਲ ਵੇਖ ਲਓ ਕੀ ਕਰਤਾ। ਦੇਖ ਕੇ ਚਲਾਇਆ ਕਰੋ ਬਾਈ, ਆਹ ਹਾਲਾਤ ਹੋ ਜਾਂਦਾ ਜਦੋਂ ਗਲਤੀ ਹੋ ਜੇ।
ਉਹ ਬਾਈ, ਨੁਕਸਾਨ ਕਿੰਨਾ ਕੁ ਹੋਇਆ?
ਨੰਬਰ ਦਿਖਾ ਦਈਏ, ਪਿੱਛੇ ਹੀ ਨੰਬਰ ਦਿਖਾ ਦਈਏ। ਆਹ ਨੰਬਰ ਆ ਗੱਡੀ ਦਾ ਜੀ। ਇੱਕ ਡਰਾਈਵਰ ਸੀਗਾ ਤੇ ਇੱਕੋ ਹੀ ਬੰਦਾ ਸੀ, ਉਹਨੂੰ ਲੈ ਗਏ ਆ ਚੱਕ ਕੇ ਦਿੱਲੀ ਹਾਰਟ ਹਸਪੀਟਲ ਮੋਗੇ। ਜੇ ਕੋਈ ਜਾਣਦਾ ਹੈ ਗੱਡੀ ਦੇ ਮਾਲਕਾਂ ਨੂੰ ਜਾਂ ਗੱਡੀ ਵਾਲਿਆਂ ਨੂੰ ਤੇ ਦੱਸ ਦਿਓ। ਟਿੱਪਰ ਨਾਲ ਐਕਸੀਡੈਂਟ ਹੋਇਆ। ਇਹ ਬਹੁਤ ਦੂਰੋਂ ਘੜੀਸ ਕੇ ਲਿਆਇਆ ਗੱਡੀ ਨੂੰ ਤੇ ਗੱਡੀ ਦਾ ਛੱਡਿਆ ਹੀ ਕੁਛ ਨਹੀਂ। ਸਵਿਫਟ ਡਿਜ਼ਾਇਰ ਗੱਡੀ ਆ, ਦੇਖ ਲਓ।
ਇਹਦਾ ਕੀ
ਆਹ ਹਾਲਾਤ ਆ ਜੀ, ਆਹ ਦੇਖੋ, ਛੱਡਿਆ ਹੀ ਕੁਛ ਨਹੀਂ ਬਾਈ ਗੱਡੀ ਦਾ। ਬੰਦੇ ਨੂੰ ਤਾਂ, ਡਰਾਈਵਰ ਨੂੰ ਤਾਂ ਲੈ ਗਏ ਹਸਪੀਟਲ ਬਾਈ, ਲੱਤਾਂ ਲੁੱਤਾਂ ਕਹਿੰਦੇ ਟੁੱਟ ਗਈਆਂ ਬਾਈ ਦੀਆਂ ਤੇ ਬਾਕੀ ਉਦੋਂ ਪਤਾ ਲੱਗੂਗਾ। ਬਾਈ ਕਰ ਦਿਓ ਸ਼ੇਅਰ ਦਵਾ ਦਵ ਗਰੁੱਪਾਂ 'ਚ, ਪਤਾ ਲੱਗ ਜੇ। ਆਹ ਐਕਸੀਡੈਂਟ ਹੋਇਆ ਜੀ moga ferozepur road ਤੇ ਹੁਣੇ। ਆਹ ਨੰਬਰ ਆ ਗੱਡੀ ਦਾ ਤੇ ਆਹ ਹਾਲਾਤ ਵੇਖ ਲਓ ਬਾਈ, ਬਹੁਤ ਭੈੜਾ ਐਕਸੀਡੈਂਟ ਹੋਇਆ। ਤੁਹਾਨੂੰ ਦਿਖਾਉਨੇ ਆ ਤੇ ਨੰਬਰ ਬਾਈ ਸ਼ੇਅਰ ਕਰ ਦਿਓ ਗੱਡੀ ਗਰੁੱਪਾਂ 'ਚ ਨਾਲ ਦੀ ਨਾਲ, ਤਾਂ ਜੋ ਉਹਨਾਂ ਦਾ ਪਤਾ। ਬਾਈ ਜੀ, moga ferozepur road ਤੇ ਐਕਸੀਡੈਂਟ ਹੋਇਆ ਜੀ। ਆਹ ਗੱਡੀ ਦਾ ਹਾਲ ਵੇਖ ਲਓ ਕੀ ਕਰਤਾ। ਦੇਖ ਕੇ ਚਲਾਇਆ ਕਰੋ ਬਾਈ, ਆਹ ਹਾਲਾਤ ਹੋ ਜਾਂਦਾ ਜਦੋਂ ਗਲਤੀ ਹੋ ਜੇ।
ਉਹ ਬਾਈ, ਨੁਕਸਾਨ ਕਿੰਨਾ ਕੁ ਹੋਇਆ?
ਨੰਬਰ ਦਿਖਾ ਦਈਏ, ਪਿੱਛੇ ਹੀ ਨੰਬਰ ਦਿਖਾ ਦਈਏ। ਆਹ ਨੰਬਰ ਆ ਗੱਡੀ ਦਾ ਜੀ। ਇੱਕ ਡਰਾਈਵਰ ਸੀਗਾ ਤੇ ਇੱਕੋ ਹੀ ਬੰਦਾ ਸੀ, ਉਹਨੂੰ ਲੈ ਗਏ ਆ ਚੱਕ ਕੇ ਦਿੱਲੀ ਹਾਰਟ ਹਸਪੀਟਲ ਮੋਗੇ। ਜੇ ਕੋਈ ਜਾਣਦਾ ਹੈ ਗੱਡੀ ਦੇ ਮਾਲਕਾਂ ਨੂੰ ਜਾਂ ਗੱਡੀ ਵਾਲਿਆਂ ਨੂੰ ਤੇ ਦੱਸ ਦਿਓ। ਟਿੱਪਰ ਨਾਲ ਐਕਸੀਡੈਂਟ ਹੋਇਆ। ਇਹ ਬਹੁਤ ਦੂਰੋਂ ਘੜੀਸ ਕੇ ਲਿਆਇਆ ਗੱਡੀ ਨੂੰ ਤੇ ਗੱਡੀ ਦਾ ਛੱਡਿਆ ਹੀ ਕੁਛ ਨਹੀਂ। ਸਵਿਫਟ ਡਿਜ਼ਾਇਰ ਗੱਡੀ ਆ, ਦੇਖ ਲਓ।
ਇਹਦਾ ਕੀ
ਆਹ ਹਾਲਾਤ ਆ ਜੀ, ਆਹ ਦੇਖੋ, ਛੱਡਿਆ ਹੀ ਕੁਛ ਨਹੀਂ ਬਾਈ ਗੱਡੀ ਦਾ। ਬੰਦੇ ਨੂੰ ਤਾਂ, ਡਰਾਈਵਰ ਨੂੰ ਤਾਂ ਲੈ ਗਏ ਹਸਪੀਟਲ ਬਾਈ, ਲੱਤਾਂ ਲੁੱਤਾਂ ਕਹਿੰਦੇ ਟੁੱਟ ਗਈਆਂ ਬਾਈ ਦੀਆਂ ਤੇ ਬਾਕੀ ਉਦੋਂ ਪਤਾ ਲੱਗੂਗਾ। ਬਾਈ ਕਰ ਦਿਓ ਸ਼ੇਅਰ ਦਵਾ ਦਵ ਗਰੁੱਪਾਂ 'ਚ, ਪਤਾ ਲੱਗ ਜੇ।